ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵਾਂ ਵਿਸ਼ਾ ਸ਼ੁਰੂ ਕਰਦੇ ਹਾਂ, ਆਤਮਿਕ ਗੁਣ। ਅਕਸਰ ਕਥਾਵਾਚਕ, ਕੀਰਤਨੀਏ ਸੱਜਣ ਇਹ ਵਿਚਾਰਾਂ ਦਿੰਦਿਆਂ ਵਿੱਚ ਜ਼ਰੂਰ ਵਿਚਾਰ ਦਿੰਦੇ ਹਨ ਕਿ ਗੁਰਬਾਣੀ ਤੋਂ ਸਾਨੂੰ ਆਤਮਿਕ ਗੁਣ ਸਿੱਖਣੇ ਚਾਹੀਦੇ ਨੇ, ਆਤਮਿਕ ਗੁਣਾਂ ਦੀ ਕਮਾਈ ਕਰਨੀ ਚਾਹੀਦੀ ਹੈ। ਤੋ ਬਹੁਤ ਸਾਰੇ ਲੋਕ, ਜਿਵੇਂ ਅਸੀਂ 2 ਦਿਨ ਪਹਿਲਾਂ ਵਿਸ਼ਾ ਨਿਭਾ ਚੁੱਕੇ ਹਾਂ, ਉਹਦੇ ਵਿੱਚ ਵੀ ਜ਼ਿਕਰ ਆਇਆ ਸੀ ਕਿ ਬਹੁਤ ਸਾਰੇ ਕਈ ਆਖਦੇ ਨੇ ਜੀ, ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ, ਔਰ ਸਾਡੇ ਵਿੱਚ ਕੋਈ ਔਗਣ ਨਹੀਂ, ਹੋਰ ਸਾਨੂੰ ਨਾਮ ਕੀ ਜਪਣਾ ਹੋਇਆ। ਤੇ ਗੁਰਬਾਣੀ ਵੀ ਤੇ ਆਤਮ ਗੁਣਾਂ ਦੀ ਕਮਾਈ ਲਈ ਕਹਿੰਦੀ ਹੈ। ਤੇ ਅਸੀਂ ਇਹ ਵਿਸ਼ਾ ਲੈਂਦੇ ਹਾਂ ਕਿ ਆਤਮ ਗੁਣ ਮੋਟੇ ਤੌਰ ਤੇ, ਮੁੱਖ ਤੌਰ ਤੇ ਕਿਹੜੇ-ਕਿਹੜੇ ਆਤਮ ਗੁਣ ਜਿਹੜੇ ਇੱਕ ਇਨਸਾਨ ਵਿੱਚ ਹੋਣੇ ਚਾਹੀਦੇ ਨੇ, ਜੋ ਗੁਰਬਾਣੀ ਸਾਨੂੰ ਦ੍ਰਿੜ ਕਰਾਉਂਦੀ ਹੈ। ਤੇ ਜਿਨ੍ਹਾਂ ਵਿੱਚੋਂ ਪਰਤੀਤ, ਸੱਚ, ਸੰਤੋਖ, ਦਇਆ, ਧੀਰਜ, ਜਤ, ਨੇਕ ਕਿਰਤ, ਇਮਾਨਦਾਰੀ, ਨਿਮਰਤਾ, ਨਿਮਾਣਾਪਨ, ਨਿਰਵੈਰਤਾ, ਨਿਰਭੈਤਾ, ਇਹ ਅਸੀਂ ਕਹਿ ਲਈਏ ਵੀ ਮੁੱਖ ਜਿਹੇ ਗੁਣ ਹਨ, ਜਿਨ੍ਹਾਂ ਦਾ ਆਮ ਜ਼ਿਕਰ ਸ਼ਬਦਾਂ ਵਿੱਚ ਆਉਂਦਾ ਹੈ। ਇਹ ਇਨਸਾਨ ਨੂੰ ਧਾਰਨ ਹੋਣੇ ਚਾਹੀਦੇ ਨੇ, ਕਿਉਂਕਿ ਇਹਨਾਂ ਗੁਣਾਂ ਕਰਕੇ ਸੁੱਖ ਹੁੰਦਾ ਹੈ ਤੇ ਇਹਨਾਂ ਗੁਣਾਂ ਦੇ ਅੰਦਰ ਵਸ ਜਾਣ ਨਾਲ ਹੀ ਇੱਕ ਪਰਤੀਤ ਬਣਦੀ ਹੈ ਬਈ ਇਹ ਵਿਸ਼ਵਾਸ ਬਣਦਾ ਵੀ ਅਸੀਂ ਗੁਰਬਾਣੀ ਤੇ ਵਿਸ਼ਵਾਸ ਕਰਦੇ ਹਾਂ, ਗੁਰਬਾਣੀ ਤੇ ਭਰੋਸਾ ਕਰਦੇ ਹਾਂ। ਤੋ ਵੈਸੇ ਵੀ ਗੁਰਬਾਣੀ 'ਚ ਜ਼ਿਕਰ ਆਇਆ, ਨਿਰਗੁਣ ਰਾਮ ਗੁਣੇ ਵਸ ਹੋਏ। ਗੁਣਾਂ ਦੇ ਕਾਰਨ ਹੀ ਪਰਮਾਤਮਾ ਵੀ ਵਸ ਆਉਂਦਾ ਹੈ, ਉਹ ਵੀ ਗੁਣਾਂ ਨਾਲ ਹੀ ਪਿਆਰ ਕਰਦਾ ਹੈ। ਨਿਰਗੁਣ ਰਾਮ ਗੁਣੇ ਵਸ ਹੋਏ, ਆਪ ਨਿਵਾਰ ਵਿਚਾਰੇ ਸੋਏ। ਜਿਹੜਾ ਬੰਦਾ ਆਪਣਾ ਆਪਾ, ਆਪਣੀ ਹਉਮੈ ਨੂੰ ਮਾਰ ਕੇ ਪਰਮਾਤਮਾ ਵਿੱਚ ਸਮਾਈ ਹਾਸਲ ਕਰਨਾ ਚਾਹੁੰਦਾ ਹੈ, ਉਹ ਗੁਣਾਂ ਦੀ ਕਮਾਈ ਕਰਦਾ ਹੈ। ਗੁਣਾਂ ਦੀ ਕਮਾਈ ਕਰਕੇ ਆਪਣਾ ਆਪ ਨਿਵਾਰਿਆ ਜਾਂਦਾ ਹੈ ਤੇ ਉਸ ਦੀ ਵਿਚਾਰ ਮਨ ਵਿੱਚ ਫੁਰਦੀ ਹੈ, ਉਹ ਵਿਚਾਰ ਵਿੱਚ ਵਿਸ਼ਵਾਸ ਬਣਦਾ ਹੈ। ਅਸੀਂ ਸਭ ਤੋਂ ਪਹਿਲਾ ਜਿਹੜਾ ਉੱਤਮ ਗੁਣ ਹੈ, ਜੋ ਬਹੁਤ ਜ਼ਰੂਰੀ ਹੈ, ਉਹ ਹੈ ਪਰਤੀਤ। ਪਰਤੀਤ ਦਾ ਮਤਲਬ ਹੁੰਦਾ ਯਕੀਨ, ਵਿਸ਼ਵਾਸ। ਬਈ ਆਪਣੇ ਗੁਰੂ ਤੇ, ਆਪਣੇ ਮੁਰਸ਼ਿਦ ਤੇ ਯਕੀਨ, ਵਿਸ਼ਵਾਸ, ਉਸਦੇ ਬਚਨਾਂ ਤੇ ਯਕੀਨ ਕਿ ਉਹਦੇ ਮੁਖ ਚੋਂ ਕੋਈ ਵੀ ਨਿਕਲਿਆ ਬਚਨ ਜਿਹੜਾ ਹੈ, ਉਹ ਅਸਫਲ ਨਹੀਂ ਹੋ ਸਕਦਾ, ਉਹ ਬੇਅਰਥ ਨਹੀਂ ਹੋ ਸਕਦਾ। ਉਸਦੇ ਕੁਝ ਨਾ ਕੁਝ ਅਰਥ ਹਨ, ਉਸਦਾ ਕੁਝ ਨਾ ਕੁਝ ਲਾਭ ਹੈ। ਚਾਹੇ ਬਾਹਰੋਂ ਦੇਖਣ ਵਿੱਚ, ਵਾਸਤਵਿਕ ਰੂਪ ਵਿੱਚ ਦੇਖਣ ਚ ਭਾਵੇਂ ਬਜ਼ਾਹਿਰਾ ਤੌਰ ਤੇ ਉਹ ਹੁਕਮ ਕਈ ਦਫਾ ਐਸਾ ਲੱਗਦਾ ਹੈ ਪਰ ਸ਼ਾਇਦ ਇਹ ਹੁਕਮ ਗਲਤ ਹੈ, ਪਰ ਨਹੀਂ, ਗੁਰੂ ਕਦੇ ਗਲਤੀ ਨਹੀਂ ਕਰਦਾ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਬਾਕੀ ਸਾਰੀ ਦੁਨੀਆ ਭੁੱਲਣਹਾਰ ਹੈ, ਜਿਵੇਂ ਇੰਗਲਿਸ਼ ਦਾ ਮੁਹਾਵਰਾ, "To err is human", ਤੇ ਇਨਸਾਨ ਭੁੱਲਣਹਾਰ ਹੈ। ਪਰ ਇਨਸਾਨੀ ਰੂਪ ਵਿੱਚ ਗੁਰੂ ਜੋ ਹੈ, ਇਹ ਕਦੇ ਭੁੱਲਦਾ ਨਹੀਂ। ਇਹ ਬਾਣੀ ਕਹਿ ਰਹੀ ਹੈ, ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਸੱਚਾ ਗੁਰੂ ਅਤੇ ਕਰਤਾਰ ਪ੍ਰਮਾਤਮਾ ਆਪ, ਇਹ ਅਭੁੱਲ ਹਨ, ਇਹ ਕਦੇ ਭੁੱਲ ਨਹੀਂ ਕਰਦੀ, ਇਹਨਾਂ ਕੋਲੋਂ ਕਦੇ ਭੁੱਲ ਨਹੀਂ ਹੁੰਦੀ। ਦੇਖੋ, 1699 ਦੀ ਵਿਸਾਖੀ ਨੂੰ ਜਦੋਂ ਕੇਸਗੜ੍ਹ ਦੇ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਨੰਗੀ ਕਿਰਪਾਨ ਲਲਕਾਰ ਕੇ ਕਿਹਾ ਹੋਣਾ ਬਈ ਮੈਨੂੰ ਸੀਸ ਚਾਹੀਦੇ ਨੇ, ਇਹ ਕਿਤਨਾ ਬੜਾ ਵਿਸ਼ਵਾਸ ਦਾ ਸਮਾਂ ਸੀ, ਕਿਤਨਾ ਬੜਾ ਪਰਤੀਤ ਦਾ ਸਮਾਂ ਸੀ ਕਿ ਕੋਈ ਪਰਤੀਤ ਕਰਕੇ ਆਪਣਾ ਸਿਰ ਪੇਸ਼ ਕਰ ਦੇਵੇ। ਹੈ ਨਹੀਂ ਇੱਕ ਅਲੌਕਿਕ ਖੇਡ, ਹੈ ਨਹੀਂ ਇੱਕ ਪਰਤੀਤ ਦੀ, ਵਿਸ਼ਵਾਸ ਦੀ ਇੱਕ ਹੱਦ, ਅਲੱਖ ਨਾ ਲਖੀ ਜਾਣ ਵਾਲਾ ਵਿਸ਼ਵਾਸ, ਪਰਤੀਤ। ਤੋ ਇਹ ਪਰਤੀਤ ਇੱਕ ਬਹੁਤ ਵੱਡਾ ਗੁਣ ਹੈ। ਸਿੱਖ ਦਾ ਸਭ ਤੋਂ ਪਹਿਲਾ ਗੁਣ ਇਹ ਹੀ ਹੋਣਾ ਚਾਹੀਦਾ ਕਿ ਉਹ ਆਪਣੇ ਗੁਰੂ ਤੇ ਵਿਸ਼ਵਾਸ ਕਰੇ, ਭਰੋਸਾ ਕਰੇ, ਯਕੀਨ ਕਰੇ ਕਿ ਗੁਰੂ ਦੇ ਮਾਰਗ ਤੇ ਤੁਰ ਕੇ ਮੈਨੂੰ ਕਦੇ ਧੋਖਾ ਲੱਗ ਨਹੀਂ ਸਕਦਾ, ਮੈਂ ਤੇ ਗਲਤੀ ਮੇਰੇ ਕੋਲ ਹੋ ਹੀ ਨਹੀਂ ਸਕਦੀ, ਮੇਰਾ ਨੁਕਸਾਨ ਹੋ ਹੀ ਨਹੀਂ ਸਕਦਾ। ਤੋ ਗੁਰਬਾਣੀ ਵਿੱਚ ਪਰਤੀਤ ਨੂੰ ਬਹੁਤ ਮਹੱਤਤਾ ਦਿੱਤੀ ਗਈ ਹੈ। ਬਿਨ ਸਤਿਗੁਰ ਪਰਤੀਤ ਨਾ ਆਵਈ, ਨਾਮ ਨਾ ਲੱਗੈ ਭਾਉ। ਸਤਿਗੁਰ ਦੇ ਨਾਮ ਤੋਂ ਬਿਨਾਂ ਪਰਤੀਤ ਨਹੀਂ ਆਉਂਦੀ, ਜਿੰਨੀ ਦੇਰ ਸਤਿਗੁਰ ਤੇ ਵਿਸ਼ਵਾਸ ਨਾ ਕਰੋ। ਤੇ ਫਿਰ ਪਰਤੀਤ ਤੋਂ ਬਿਨਾਂ ਨਾਮ ਨਾ ਲੱਗੈ ਭਾਉ। ਪਰਮਾਤਮਾ ਦੇ ਨਾਮ ਨਾਲ ਪਿਆਰ ਹੀ ਨਹੀਂ ਬਣਦਾ, ਰੱਬੀ ਪਿਆਰ ਹੀ ਨਹੀਂ ਬਣਦਾ ਜਿੰਨੀ ਦੇਰ ਗੁਰੂ ਨਾ ਹੋਵੇ ਤੇ ਗੁਰੂ ਤੇ ਵਿਸ਼ਵਾਸ ਨਾ ਹੋਵੇ। ਭਾਵੇਂ ਗੁਰਬਾਣੀ ਲਿਖਿਆ ਹੈ ਕਿ ਆਪਣਾ ਲਾਇਆ ਪ੍ਰਿਵ ਨ ਲੱਗੇ ਜੇ ਲੋਚੈ ਸਭ ਕੋਇ, ਇਹ ਪਿਆਰ ਵੀ ਆਪਣਾ ਲਾਇਆ ਨਹੀਂ ਲੱਗਦਾ, ਇਹ ਹਰ ਕੋਈ ਲੋਚਦਾ ਹੈ, ਲੇਕਿਨ ਇਹ ਪਿਰਮ ਪਿਆਲਾ ਖਸਮ ਕਾ ਜਿਹ ਭਾਵੈ ਤਿਹ ਦੇ। ਪਰ ਇਹ ਖਸਮ ਪਿਆਲਾ ਦਿੰਦਾ ਗੁਰੂ ਦੇ ਜ਼ਰੀਏ, ਗੁਰੂ ਦੇ ਰਾਹੀਂ ਇਹ ਪਿਆਰ ਦਾ ਪਿਆਲਾ ਪ੍ਰਭੂ ਬਖਸ਼ਦਾ ਹੈ। ਸੁਪਨੈ ਸੁਖ ਨ ਪਾਵਈ, ਦੁਖ ਮੈਂ ਸਭੈ ਸਮਾਏ। ਜਿਹੜਾ ਬੰਦਾ ਗੁਰੂ ਤੇ ਵਿਸ਼ਵਾਸ ਨਹੀਂ ਕਰਦਾ, ਗੁਰੂ ਧਾਰਨ ਨਹੀਂ ਕਰਦਾ, ਸੁਪਨੈ ਸੁਖ ਨਾ ਪਾਵਈ, ਉਹ ਸਭ ਕੁਝ ਸੰਸਾਰੀ ਸੁੱਖਾਂ ਦੇ ਸਾਧਨ ਹੁੰਦਿਆਂ ਵੀ ਉਹ ਸੁਪਨੇ 'ਚ ਵੀ ਹੈ। ਦਿਨੇ ਵਿਕਾਰ ਕਰਤ ਸ਼ਰਮ ਪਾਇਓ, ਨੈਣੀ ਨੀਂਦ ਸੁਪਨ ਬਰੜਾਇਓ। ਹਰ ਬਿਸਰਤ ਹੋਵਤ ਇਹ ਹਾਲ। ਵੀ ਦਿਨੇ ਕੰਮ ਧੰਦੇ ਕਰ ਕਰਕੇ ਥੱਕਿਆ ਟੁੱਟਿਆ ਆ ਕੇ ਸੁੱਤਾ, ਦਿਨੇ ਵਿਕਾਰ ਕਰਤ ਸ਼ਰਮ ਪਾਇਓ, ਸ਼ਰਮ ਥਕਾਵਟ ਪਾਈ ਹੈ। ਤੇ ਜਦੋਂ ਸੁੱਤਾ ਤੇ ਦਿਨੇ ਵਿਕਾਰ ਕਰ ਸ਼ਰਮ ਪਾਇਆ, ਨੈਣੀ ਨੀਂਦ ਸੁਪਨ ਬਰੜਾਇਓ। ਅੱਖਾਂ ਜਦੋਂ ਨੀਂਦ ਆਈ ਤੇ ਸੁਪਨੇ 'ਚ ਬਰੜਾ ਕੇ ਜਾਗ ਗਿਆ, ਤਰਾਹ ਕਰਕੇ, ਤੇ ਤਰੇਲੀਆਂ ਤਰੇਲੀਆਂ ਹੋਇਆ ਹੋਇਆ, ਡਰਿਆ ਹੋਇਆ, ਕੋਈ ਡਰ ਗਿਆ ਸੁਪਨੇ ਵਿੱਚ ਵੀ। ਤੇ ਹਰ ਬਿਸਰਤ ਹੋਵਤ ਇਹ ਹਾਲ। ਗੁਰੂ ਜੀ ਕਹਿੰਦੇ ਪ੍ਰਮਾਤਮਾ ਨੂੰ ਭੁਲਾਇਆ ਇਹ ਹਾਲ ਹੁੰਦਾ ਹੈ ਕਿ ਸੁੱਤੇ ਵੀ ਚੈਨ ਨਹੀਂ ਹੈ, ਸੁੱਤੇ ਵੀ ਆਰਾਮ ਨਹੀਂ ਲੱਗਦਾ। ਤੋ ਇਸ ਲਈ ਵਿਸ਼ਵਾਸ ਕਰਕੇ ਗੁਰੂ ਧਾਰਨ ਕਰਨਾ ਬਹੁਤ ਜ਼ਰੂਰੀ ਹੈ। ਹਰ ਕੀ ਭਗਤਾਂ ਪਰਤੀਤ, ਹਰ ਸਭ ਕਿਛ ਜਾਣਦਾ। ਸੱਚੇ ਭਗਤਾਂ ਨੂੰ ਇਹ ਵਿਸ਼ਵਾਸ ਹੁੰਦਾ ਹੈ, ਯਕੀਨ ਹੁੰਦਾ ਹੈ ਕਿ ਪਰਮਾਤਮਾ ਸਭ ਕੁਝ ਜਾਣਦਾ ਹੈ, ਮੇਰੇ ਅੰਦਰ ਦੀ ਬਿਰਥਾ ਵੀ ਸਭ ਜਾਣਦਾ ਹੈ। ਉਹ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਉਹ ਤੇ ਇਤਨਾ ਵਿਸ਼ਵਾਸ ਹੁੰਦਾ ਹੈ ਕਿ ਉਹ ਜਾਣੀ ਜਾਣ ਹੈ।
ਹਰ ਆਪਣੀ ਭਗਤ ਕਰਾਏ ਵਡਿਆਈ ਵਿਖਾਲੀਅਨ। ਉਹ ਉਹਦੀ ਵਡਿਆਈ ਹੈ, ਆਪਣੀ ਵਡਿਆਈ ਦੱਸਦਾ ਹੈ ਕਿ ਪਰਮਾਤਮਾ ਆਪਣੀ ਭਗਤੀ ਕਰਾਉਂਦਾ ਹੈ ਗੁਰੂ ਦੇ ਲੜ ਲਾ ਕੇ। ਆਪਣੀ ਆਪ ਕਰੇ ਪਰਤੀਤ, ਆਪੇ ਸੇਵ ਘਾਲੀਅਨ। ਉਹ ਆਪਣੀ ਪਰਤੀਤ, ਆਪਣਾ ਵਿਸ਼ਵਾਸ ਹੀ ਆਪ ਹੀ ਪੈਦਾ ਕਰਦਾ ਹੈ। ਇਹਦਾ ਮਤਲਬ ਹੈ ਜੇ ਸਾਨੂੰ ਵਿਸ਼ਵਾਸ ਨਾ ਹੁੰਦਾ ਹੋਵੇ, ਸਾਡੇ ਅੰਦਰ ਪਰਤੀਤ ਨਾ ਜਾਗਦੀ ਹੋਵੇ, ਤੇ ਇਹ ਚਿੰਤਾ ਕਰਨੀ ਚਾਹੀਦੀ ਹੈ ਕਿ ਸ਼ਾਇਦ ਅਸੀਂ ਪ੍ਰਭੂ ਤੋਂ ਦੂਰ ਹੋ ਰਹੇ ਹਾਂ, ਉਹ ਸਾਨੂੰ ਦੂਰ ਕਰ ਰਿਹਾ ਆਪਣੇ ਤੋਂ। ਫਿਰ ਕੀ ਬਣਦਾ ਹੈ? ਅਰਦਾਸਾਂ, ਬੇਨਤੀਆਂ ਕਿ ਸੱਚੇ ਪਾਤਸ਼ਾਹ, ਮੇਰੇ ਵਿੱਚ ਭਰੋਸਾ ਪੈਦਾ ਕਰ, ਵਿਸ਼ਵਾਸ ਪੈਦਾ ਕਰ। ਅਸੀਂ ਅਰਦਾਸ ਕਰਦੇ ਹਾਂ ਤੇ ਭਰੋਸਾ ਦਾਨ ਮੰਗਦੇ ਹਾਂ ਉੱਥੇ। ਮਨ ਸ਼ਬਦ ਮਰੈ ਪਰਤੀਤ ਹੋਏ, ਹਉਮੈ ਤਜੇ ਵਿਕਾਰ। ਮਨ ਸ਼ਬਦ ਮਰੈ, ਇੱਥੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਭਾਵ ਸ਼ਬਦ ਦੇ ਰਾਹੀਂ, ਸ਼ਬਦ ਦੇ ਲੜ ਲੱਗ ਕੇ, ਸ਼ਬਦ ਦੇ ਲੜ ਕੇ, ਗੁਰੂ ਰੂਪੀ ਸ਼ਬਦ ਜਿਹੜਾ ਹੈ, ਇਹਦੇ ਲੜ ਲੱਗ ਕੇ, ਸ਼ਬਦ ਦੀ ਆਖਾ ਮੰਨ ਕੇ, ਸ਼ਬਦ ਅਨੁਸਾਰ ਜੀਵਨ ਜੀਉ ਕੇ ਮਨ ਮਰਦਾ ਹੈ। ਮਨ ਵਿਕਾਰਾਂ ਵਾਲੇ ਪਾਸੋਂ, ਮੋਹ ਮਾਇਆ ਵਾਲੇ ਪਾਸੋਂ ਮਰਦਾ ਹੈ ਤੇ ਪਰਤੀਤ ਹੋਏ, ਫਿਰ ਵਿਸ਼ਵਾਸ ਹੁੰਦਾ ਹੈ। ਹਉਮੈ ਤਜੇ ਵਿਕਾਰ, ਫਿਰ ਬੰਦਾ ਦੇ ਅੰਦਰੋਂ ਹਉਮੈ ਜਿਹੜੀ ਹੈ ਉਹ ਤਿਆਗੀ ਜਾਂਦੀ ਹੈ। ਇੱਕ ਵੱਖਰੇਪਣ ਵਾਲੀ ਜਿਹੜੀ ਖੇਡ ਹੈ ਇਹ ਮੁੱਕ ਜਾਂਦੀ ਹੈ। ਤੇ ਵਿਕਾਰ ਤਜੇ ਵਿਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰਾਂ ਰਾਹੀਂ ਜਿਹੜੇ ਬੰਦਾ ਵਿਕਾਰ ਭੋਗਦਾ ਹੈ, ਇਹ ਵਿਕਾਰ ਵੀ ਤਜੇ ਜਾਂਦੇ ਨੇ, ਮੁੱਕ ਜਾਂਦੇ ਨੇ। ਕਹੋ ਨਾਨਕ ਮਨ ਭਈ ਪਰਤੀਤ, ਹੇ ਨਾਨਕ ਆਖ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਵਾਸਤੇ ਯਕੀਨ ਬਣ ਗਿਆ, ਗੁਰੂ ਤੇ ਯਕੀਨ ਬਣ ਗਿਆ, ਨਿਰਮਲ ਜਸ ਪਾਵੇ ਜਨ ਨੀਤ। ਐਸੇ ਭਗਤ ਜਨ ਮੈਨੇ ਸੇਵਕ, ਐਸੇ ਸੇਵਕ, ਪਰਤੀਤ ਕਰਨ ਵਾਲੇ ਸੇਵਕ, ਉਹ ਨਿਰਮਲ ਜਸ ਪੀਵੇ ਜਨ ਨੀਤ। ਨੀਤ ਮੈਨੇ ਨਿਤ, ਨਿਤ ਉਹ ਪਰਮਾਤਮਾ ਦੇ ਨਾਮ ਦਾ ਨਿਰਮਲ ਜਲ ਪੀਂਦੇ ਹਨ। ਨਾਮ ਸਿਮਰਨ ਕਰਕੇ ਆਪਣੇ ਅੰਦਰ ਆਤਮਿਕ ਰਸ ਪੈਦਾ ਕਰਦੇ ਨੇ, ਅੰਮ੍ਰਿਤ ਪੈਦਾ ਕਰਦੇ ਨੇ। ਅਗਣਤ ਸ਼ਾਹ ਆਪਣੀ ਦੇ ਰਾਸ। ਉਹ ਪਰਮਾਤਮਾ ਇੱਕ ਐਸਾ ਸ਼ਾਹ ਹੈ, ਸ਼ਾਹਾਂ ਦਾ ਸ਼ਾਹ ਹੈ ਕਿ ਉਹ ਬੇਅੰਤ ਰਾਸ ਸਾਨੂੰ ਦੇ ਰਿਹਾ ਹੈ, ਬੇਅੰਤ ਦਾਤਾਂ ਸਾਨੂੰ ਦੇ ਰਿਹਾ ਹੈ। ਸਾਡੇ ਸਰੀਰ ਦਾ ਹੀ ਮੁੱਲ ਨਹੀਂ ਪੈਂਦਾ, ਸਰੀਰ ਦੇ ਇੱਕ ਅੰਗ ਦਾ ਮੁੱਲ ਨਹੀਂ ਪੈਂਦਾ, ਉਹ ਕਿਵੇਂ ਬਣਦਾ ਹੈ? ਚਲਾ ਜਾਏ ਤੇ ਕੋਈ ਅੰਗ ਉਹ ਬਣਾ ਨਹੀਂ ਸਕਦਾ ਮੁੜ ਕੇ। ਖਾਤ ਪੀਤ ਵਰਤੈ ਆਨੰਦ ਉਲਾਸ। ਬੰਦਾ ਉਹਦੇ ਦਿੱਤੇ ਪਦਾਰਥ ਖਾਂਦਾ ਪੀਂਦਾ, ਆਨੰਦ ਮਾਣਦਾ ਹੈ। ਉਹ ਸਰੀਰ ਦੇ ਰਾਹੀਂ ਮਾਣਦਾ, ਸਰੀਰ ਨੂੰ ਵੀ ਵਰਤਦਾ ਹੈ, ਸਰੀਰ ਨੂੰ ਵੀ ਵਰਤ ਕੇ ਸੁੱਖ ਆਨੰਦ ਲੈਂਦਾ ਹੈ। ਆਪਣੀ ਅਮਾਨ ਕਛ ਬਹੁਰ ਸ਼ਾਹ ਲੇ। ਜੇ ਉਹ ਪਰਮਾਤਮਾ ਜੋ ਵੱਡਾ ਸ਼ਾਹ ਹੈ ਦਾਤਾਂ ਦੇਣ ਵਾਲਾ, ਜੇ ਕੋਈ ਅਮਾਨਤ ਵਾਪਸ ਲੈ ਲਵੇ ਆਪਣੀ, ਕੋਈ ਥੋੜ੍ਹਾ ਬਹੁਤ ਨੁਕਸਾਨ ਹੋ ਜਾਵੇ, ਅਗਿਆਨੀ ਮਨ ਰੋਸ ਕਰੇ। ਜਿਹਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਮੈਨੂੰ ਕੋਈ ਚੀਜ਼ ਨਹੀਂ ਮਿਲੀ, ਇਹਦੇ 'ਚ ਮੇਰਾ ਕੋਈ ਭਲਾ ਹੀ ਹੋਣਾ, ਇਹ ਮੇਰਾ ਕੰਮ ਸਿਰੇ ਨਹੀਂ ਚੜ੍ਹਿਆ, ਇਹਦੇ 'ਚ ਕੋਈ ਮੇਰਾ ਭਲਾ ਹੀ ਹੋਣਾ ਹੈ। ਐਸਾ ਵਿਸ਼ਵਾਸ ਹੋਏ, ਅਗਿਆਨੀ ਮਨ ਰੋਸ ਕਰੇ। ਜਿਹੜਾ ਰੋਸ ਕਰਦਾ ਕਿ ਇਹ ਮੇਰਾ ਨੁਕਸਾਨ ਕਿਉਂ ਹੋ ਗਿਆ, ਮੈਨੂੰ ਕਮੀ ਕਿਉਂ ਲੱਗ ਗਈ, ਇਹ ਕੋਈ ਚੀਜ਼ ਮੇਰੇ ਹੱਥੋਂ ਕਿਉਂ ਨਿਕਲ ਗਈ, ਉਹ ਅਗਿਆਨੀ ਹੈ। ਕਿਸੇ ਚੀਜ਼ ਦਾ ਰੋਸ ਨਹੀਂ ਕਰਨਾ। ਉਹ ਦਿੰਦਾ ਹੈ ਤਾਂ ਵੀ ਸਾਡਾ ਭਲਾ ਹੁੰਦਾ ਤਾਂ ਦਿੰਦਾ ਹੈ। ਕੋਈ ਚੀਜ਼ ਖੋਹ ਲੈਂਦਾ ਹੈ, ਉਹਦੇ 'ਚ ਕੋਈ ਭਲਾ ਹੁੰਦਾ ਤਾਂ ਖੋਹ ਲੈਂਦਾ ਹੈ।
ਆਪਣੀ ਪਰਤੀਤ ਆਪ ਹੀ ਖੋਵੈ, ਫਿਰ ਆਪ ਹੀ ਆਪਣੇ ਤੋਂ ਵਿਸ਼ਵਾਸ ਆਪਣਾ ਉਡਾ ਲੈਂਦਾ ਹੈ। ਗੁਰੂ ਦੇ ਨਜ਼ਰਾਂ ਵਿੱਚ ਆਪੇ ਹੀ ਗਿਰਦਾ ਹੈ ਆਪਣਾ ਵਿਸ਼ਵਾਸ ਗਵਾ ਕੇ, ਇਹੋ ਜਿਹੀ ਥੋੜ੍ਹੀ ਗੱਲ ਕਰਕੇ। ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ, ਫਿਰ ਦੁਬਾਰਾ ਉਹਦਾ ਵਿਸ਼ਵਾਸ ਬਣਨਾ ਬੜਾ ਮੁਸ਼ਕਿਲ ਹੈ। ਇੱਕ ਵਾਰ ਵਿਸ਼ਵਾਸ ਟੁੱਟ ਜਾਏ, ਸਾਡੇ ਨਾਲ ਕੋਈ ਬੰਦਾ ਇੱਕ ਵਾਰ ਝੂਠ ਫਰੇਬ ਕਰਦੇ ਪਕੜਿਆ ਜਾਏ ਤੇ ਉਹ ਸੱਚ ਵੀ ਬੋਲਦਾ ਹੋਵੇ, ਬਾਅਦ ਵਿੱਚ ਅਸੀਂ ਕਈ ਦਫਾ ਵਿਸ਼ਵਾਸ ਨਹੀਂ ਕਰਦੇ ਕਿ ਨਹੀਂ, ਇਹਦਾ ਕੋਈ ਭਰੋਸਾ ਨਹੀਂ, ਅੱਜ ਵੀ ਸੱਚ ਬੋਲ ਰਿਹਾ ਕਿ ਨਹੀਂ ਬੋਲ ਰਿਹਾ। 100 ਕਸਮਾਂ ਵੀ ਖਾਏ, ਵਿਸ਼ਵਾਸ ਨਹੀਂ ਆਉਂਦਾ। ਜਾ ਕੈ ਮਨ ਗੁਰ ਕੀ ਪਰਤੀਤ, ਤਿਸ ਜਨ ਆਵੈ ਹਰਿ ਪ੍ਰਭ ਚੀਤ। ਜਿਨ੍ਹਾਂ ਦੇ ਮਨ ਵਿੱਚ ਗੁਰੂ ਲਈ ਪਰਤੀਤ ਹੈ, ਗੁਰੂ ਲਈ ਵਿਸ਼ਵਾਸ ਹੈ, ਤਿਸ ਜਨ ਆਵੈ ਹਰਿ ਪ੍ਰਭ ਚੀਤ। ਅਸੀਂ ਕਹਿੰਦੇ ਨੇ ਪਰਮਾਤਮਾ ਚਿੱਤ 'ਚ ਕਿਉਂ ਨਹੀਂ ਆਉਂਦਾ, ਸੁਰਤੀ ਸ਼ਬਦ ਵਿੱਚ ਕਿਉਂ ਨਹੀਂ ਜੁੜਦੀ, ਬਾਣੀ ਪੜ੍ਹਦਿਆਂ ਮਨ ਕਿਉਂ ਨਹੀਂ ਜੁੜਦਾ, ਉਹ ਪਰਮਾਤਮਾ ਅਨੁਭਵ ਕਿਉਂ ਨਹੀਂ ਹੁੰਦਾ? ਜੇ ਸਾਡੇ ਅੰਦਰ ਹੈ ਤੇ ਦਿਸਦਾ ਕਿਉਂ ਨਹੀਂ? ਉਹਦੇ ਵਾਸਤੇ ਇਸ ਚੀਜ਼ ਦੀ ਲੋੜ ਹੈ। ਕਿਹੜੀ ਦੀ? ਜਾ ਕੈ ਮਨ ਗੁਰ ਕੀ ਪਰਤੀਤ। ਪਹਿਲੇ ਤੇ ਗੁਰੂ ਤੇ ਵਿਸ਼ਵਾਸ ਬਣਾਓ। ਗੁਰੂ ਦੀ ਹਰ ਗੱਲ 16 ਆਨੇ ਸੱਚ ਹੈ, ਇਹਦੀ ਕੋਈ ਕਮੀ ਕਦੇ ਹੋ ਹੀ ਨਹੀਂ ਸਕਦੀ। ਦੁੱਖ ਦੇ, ਸੁੱਖ ਦੇ, ਉਹਦੇ 'ਚ ਕੁਝ ਮੇਰਾ ਭਲਾ ਹੀ ਹੋਣਾ। ਇਹ ਜਿਹਨੂੰ ਵਿਸ਼ਵਾਸ ਆ ਜਾਏ, ਤਿਸ ਜਨ ਆਵੈ ਹਰਿ ਪ੍ਰਭ ਚੀਤ, ਉਸ ਇਨਸਾਨ ਦੇ ਚਿੱਤ ਵਿੱਚ ਪਰਮਾਤਮਾ ਦਾ ਪ੍ਰਕਾਸ਼ ਦਿਸ ਪੈਂਦਾ ਹੈ, ਆਪਣੇ ਅੰਦਰ ਅਨੁਭਵ ਹੁੰਦਾ ਹੈ, ਉਹ ਬ੍ਰਹਮ ਦਾ ਗਿਆਨ ਹੋ ਜਾਂਦਾ ਹੈ। ਮਨ ਪਰਤੀਤ ਨਾ ਆਈਆ, ਸਹਿਜ ਨਾ ਲਗੋ ਭਾਉ। ਜੇ ਮਨ 'ਚ ਵਿਸ਼ਵਾਸ ਹੀ ਨਹੀਂ ਆਇਆ, ਸਹਿਜ ਸੁਭਾਅ ਪਿਆਰ ਪੈਦਾ ਨਹੀਂ ਹੋਇਆ ਗੁਰੂ ਨਾਲ, ਸਹਿਜ ਸੁਭਾਅ ਗੁਰੂ ਪ੍ਰਭੂ ਨਾਲ ਪਿਆਰ ਪੈਦਾ ਨਹੀਂ ਹੋਇਆ। ਸ਼ਬਦੈ ਸਾਦ ਨਾ ਪਾਇਓ, ਮਨ ਹਠ ਕਿਆ ਗੁਣ ਗਾਏ। ਫਿਰ ਸ਼ਬਦ ਦਾ ਸਵਾਦ ਨਹੀਂ ਆਉਂਦਾ। ਫਿਰ ਬੰਦਾ ਕਹਿੰਦਾ, ਕਿਹੜੇ ਵੇਲੇ ਕੀਰਤਨ ਮੁੱਕੇ ਤੇ ਪ੍ਰਸ਼ਾਦ ਵਰਤੇ ਤੇ ਮੈਂ ਜਾਵਾਂ। ਅੱਜ ਗਿਆਨੀ ਜੀ ਨੇ ਬੜਾ ਟਾਈਮ ਜ਼ਿਆਦਾ ਲਗਾ ਦਿੱਤਾ ਜੀ। ਫਿਰ ਉਹ ਹੈ, ਫਿਰ ਵਲ ਛਲ ਕਰ ਝੱਤ ਕੱਢਦੇ ਜਾਏ ਬਹਿ ਕੂੜਿਆਰਾਂ ਪਾਸ। ਬੰਦਾ ਵਲ ਛਲ ਕਰ, ਕਿਉਂਕਿ ਸ਼ਬਦ ਵਿੱਚ ਪ੍ਰੀਤ ਨਹੀਂ ਹੈ, ਪਿਆਰ ਨਹੀਂ ਹੈ, ਰਸ ਨਹੀਂ ਆ ਰਿਹਾ। ਸ਼ਬਦੈ ਸਾਦ ਨਾ ਪਾਇਓ, ਮਨ ਹਠ ਕਿਆ ਗੁਣ ਗਾਏ। ਐਵੇਂ ਹਠ ਨਾਲ ਜ਼ਬਰਦਸਤੀ ਕੋਈ ਕਿੰਨੀ ਦੇਰ ਹੀ ਬੈਠੇਗਾ ਸੰਗਤ ਵਿੱਚ? ਜ਼ਬਰਦਸਤੀ ਕੋਈ ਕਿੰਨਾ ਹੀ ਪਾਠ ਕਰੇਗਾ? ਜ਼ਬਰਦਸਤੀ ਕੋਈ ਕਿੰਨਾ ਇੱਕ ਧਰਮ ਤੇ ਵਿਸ਼ਵਾਸ ਕਰੇਗਾ? ਜੇ ਵਿਸ਼ਵਾਸ ਹੀ ਨਹੀਂ, ਪਰਤੀਤ ਹੀ ਨਹੀਂ, ਤੇ ਫਿਰ ਕਿਸ ਤਰ੍ਹਾਂ ਕਰੇਗਾ? ਨਾਨਕ ਆਇਆ ਸੋ ਪਰਵਾਣ ਹੈ, ਜੇ ਗੁਰਮੁਖ ਸੱਚ ਸਮਾਏ। ਇਸ ਸਰੀਰ 'ਚ ਆਉਣਾ ਉਸੇ ਦਾ ਪ੍ਰਵਾਨ ਹੈ, ਜੋ ਬੰਦਾ ਗੁਰਮੁਖ ਬਣ ਜਾਏ, ਪਰਤੀਤ ਕਰਕੇ, ਗੁਰੂ ਤੇ ਵਿਸ਼ਵਾਸ ਕਰਕੇ ਗੁਰੂ ਵੱਲ ਮੁਖ ਹੋ ਜਾਏ ਉਸਦਾ, ਤੇ ਫਿਰ ਉਹ ਸੱਚ ਸਮਾਏ, ਫਿਰ ਉਹ ਸੱਚ 'ਚ ਸਮਾ ਸਕਦਾ ਹੈ, ਪ੍ਰਭੂ ਦੀ ਜੋਤ ਵਿੱਚ ਉਹ ਲੀਨ ਹੋ ਸਕਦਾ ਹੈ। ਇਹ ਸੱਜਣ ਮਿਲੇ ਨਾ ਵਿਛੜੇ, ਜੇ ਆਪ ਮੇਲੇ ਕਰਤਾਰ। ਜਿਹਨਾਂ ਨੂੰ ਪ੍ਰਭੂ ਆਪ ਮਿਲਾ ਲੈਂਦਾ ਨਾ ਗੁਰੂ ਨਾਲ, ਤੇ ਗੁਰੂ ਦੇ ਰਾਹੀਂ ਆਪਣੇ ਨਾਲ ਮਿਲਾ ਲੈਂਦਾ ਹੈ, ਉਹ ਫਿਰ ਵਿਛੜਦੇ ਨਹੀਂ ਹੈ। ਉਹਨਾਂ ਨੂੰ ਫਿਰ ਉੱਤੇ ਇਤਨਾ ਰਸ ਆਉਂਦਾ ਹੈ ਕਿ ਉਹ ਸਾਗਰ ਰੂਪੀ ਪ੍ਰਭੂ ਟੁੱਬੀ ਮਾਰ ਕੇ ਫਿਰ ਉਸ ਤੋਂ ਨਿਕਲਣਾ ਨਹੀਂ ਚਾਹੁੰਦੇ। ਜਿਵੇਂ ਮੱਛੀ ਨੂੰ ਕੋਈ ਆਖੇ ਨਾ ਵੀ ਸਾਨੂੰ ਪਿਆਸ ਲੱਗਦੀ ਹੈ, ਪਾਣੀ ਦੀ ਲੋੜ ਪੈਂਦੀ ਹੈ, ਅਸੀਂ ਗਲਾਸ ਦੋ ਗਲਾਸ ਪਾਣੀ ਪੀ ਕੇ ਤ੍ਰਿਪਤ ਹੋ ਜਾਂਦੇ ਹਾਂ। ਤੂੰ ਇੰਨੀ ਦੇਰ ਪਾਣੀ 'ਚ ਰਹੀ ਹੈ ਬਾਈ, ਤੂੰ ਘੜੀ ਕੁ ਬਾਹਰ ਆ ਜਾ। ਕਹਿੰਦੀ, ਨਹੀਂ ਨਹੀਂ, ਤੁਸੀਂ ਪਾਣੀ ਤੋਂ ਬਾਹਰ ਹੋ, ਪਾਣੀ ਤੁਹਾਡਾ ਜੀਵਨ ਨਹੀਂ ਹੈ, ਤਾਂ ਥੋੜ੍ਹਾ ਬਹੁਤਾ ਪਾਣੀ ਪੀ ਕੇ ਤੁਹਾਡਾ ਗੁਜ਼ਾਰਾ ਚੱਲ ਜਾਂਦਾ ਹੈ, ਲੇਕਿਨ ਮੇਰਾ ਤਾਂ ਜੀਵਨ ਹੀ ਪਾਣੀ ਹੈ।
ਮੈਂ ਪਾਣੀ ਤੋਂ ਬਾਹਰ ਨਹੀਂ ਜਿਉ ਸਕਦੀ। ਮਾਧੋ ਜਲ ਕੀ ਪਿਆਸ ਨਾ ਜਾਏ, ਉਹ ਪਿਆਸ ਨਹੀਂ ਜਾਂਦੀ ਮੱਛੀ ਦੀ। ਇਸੇ ਤਰ੍ਹਾਂ ਜਿਹੜਾ ਬੰਦਾ ਇੱਕ ਵਾਰ ਸਾਗਰ ਰੂਪੀ ਪ੍ਰਭੂ ਵਿੱਚ ਸਮਾ ਗਿਆ, ਉਹਦੇ ਵਿੱਚ ਲੀਨਤਾ ਹੋਈ, ਤੇ ਫਿਰ ਉਹਨਾਂ ਨੂੰ ਵਿਛੜਨ ਨੂੰ ਦਿਲ ਨਹੀਂ ਕਰਦਾ। ਇਹ ਸੱਜਣ ਮਿਲੇ ਨਾ ਵਿਛੜੇ, ਜੇ ਆਪ ਮਿਲੇ ਕਰਤਾਰ। ਇਕਨਾ ਦਰਸ਼ਨ ਕੀ ਪਰਤੀਤ ਨਾ ਆਈਆ, ਸ਼ਬਦ ਨਾ ਕਰੇ ਵਿਚਾਰ। ਕਈ ਜਿਹੜੇ ਸ਼ਬਦ ਦੀ ਵਿਚਾਰ ਨਹੀਂ ਕਰਦੇ, ਖਾਲੀ ਪੜ੍ਹੀ ਜਾਂਦੇ ਨੇ, ਖਾਲੀ ਪੜ੍ਹੀ, ਪਾਠ ਕਰੀ ਜਾਓ ਜੀ, ਖਾਲੀ ਪਾਠ ਕਰੀ ਜਾਓ, ਲਾਭ ਹੈ। ਨਹੀਂ, ਸ਼ਬਦ ਦੀ ਵਿਚਾਰ ਕਰਨੀ ਹੈ। ਵਿਚਾਰ ਕਰਾਂਗੇ ਤਾਂ ਸ਼ਬਦ ਵਿੱਚ ਸੁਰਤੀ ਜਾਏਗੀ, ਸੁਰਤ ਸ਼ਬਦ ਦਾ ਮੇਲ ਹੋਏਗਾ। ਸ਼ਬਦ ਨਾ ਕਰੇ ਵਿਚਾਰ, ਜਿਹੜੇ ਸ਼ਬਦ ਦੀ ਵਿਚਾਰ ਨਹੀਂ ਕਰਦੇ, ਉਹਨਾਂ ਨੂੰ ਫਿਰ ਇਕਨਾ ਦਰਸ਼ਨ ਕੀ ਪਰਤੀਤ ਨਾ ਆਈਆ, ਫਿਰ ਉਹਨਾਂ ਨੂੰ ਗੁਰੂ ਦੇ ਦਰਸ਼ਨ ਕਰਕੇ ਵਿਸ਼ਵਾਸ ਨਹੀਂ ਬਣਦਾ, ਯਕੀਨ ਨਹੀਂ ਬਣਦਾ ਕਿ ਗੁਰੂ ਜੋ ਕਹਿ ਰਿਹਾ ਠੀਕ ਕਹਿ ਰਿਹਾ, ਜਾਂ ਪ੍ਰਭੂ ਜੋ ਕਰਦਾ ਠੀਕ ਕਰਦਾ। ਸਤਿਗੁਰ ਕੀ ਪਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਜਿਨ੍ਹਾਂ ਨੂੰ ਸਤਿਗੁਰ ਤੇ ਵਿਸ਼ਵਾਸ ਨਹੀਂ ਆਇਆ, ਸ਼ਬਦ ਨਾਲ ਪਿਆਰ ਨਹੀਂ ਬਣਦਾ, ਉਸ ਨੂੰ ਸੁਖ ਨਾ ਉਪਜੈ, ਭਾਵੇਂ 100 ਗੇੜਾ ਆਓ ਜਾਓ। ਉਹ ਭਾਵੇਂ 100 ਗੇੜੇ ਮਾਰਦਾ ਰਹੇ ਗੁਰੂ ਘਰ ਦੇ ਆ ਕੇ, ਉਹਨਾਂ ਨੂੰ ਸੁੱਖ ਨਹੀਂ ਹੁੰਦਾ। ਉਸ ਨੂੰ ਸੁਖ ਨਾ ਉਪਜੈ, ਭਾਵੇਂ 100 ਗੇੜਾ ਆਓ ਜਾਓ। ਜਿਨ੍ਹਾਂ ਦਾ ਸ਼ਬਦ ਨਾਲ ਪਿਆਰ ਨਹੀਂ ਬਣਿਆ, ਪਰਤੀਤ ਨਹੀਂ ਬਣੀ। ਨਾਨਕ ਗੁਰਮੁਖ ਸਹਿਜ ਮਿਲੇ, ਸੱਚੇ ਸਿਉ ਲਿਵ ਲਾਓ। ਜਿਨ੍ਹਾਂ ਨੂੰ ਪਰਤੀਤ ਆ ਜਾਂਦੀ, ਉਹ ਸਹਿਜ ਸੁਭਾਈ ਬੜੀ ਅਡੋਲਤਾ ਨਾਲ ਹੀ ਚਿੱਤ ਜੁੜ ਜਾਂਦਾ ਹੈ। ਉਚੇਚੇ ਉਦਮ ਕਰਨ ਦੀ ਲੋੜ ਨਹੀਂ ਵੀ ਬੜੇ ਚੌਕੜੇ ਮਾਰੀਏ, ਬੜੀਆਂ ਬਾਹਾਂ ਗੋਡਿਆਂ ਤੋਂ ਲਟਕਾਈਏ, ਬੜੀਆਂ ਅੱਖਾਂ ਮੀਟੀਏ, ਨਹੀਂ। ਜਦੋਂ ਪਿਆਰ ਬਣ ਗਿਆ, ਵਿਸ਼ਵਾਸ ਬਣ ਗਿਆ, ਹਰ ਗੱਲ ਗੁਰੂ ਦੀ ਪਿਆਰੀ ਲੱਗਣੀ ਸ਼ੁਰੂ ਹੋ ਗਈ, ਫਿਰ ਸਹਿਜ ਸੁਭਾਅ ਸੁਰਤੀ ਜੁੜ ਜਾਂਦੀ ਹੈ। ਸਹਿਜ ਸੁਭਾਅ ਸਿਮਰਨ ਦੀ ਲਹਿਰ ਚੱਲੀ ਰਹਿੰਦੀ ਹੈ। ਬਹਿੰਦੇ ਉੱਠਦੇ ਆਪਣੇ ਆਪ ਹੀ ਵਾਹਿਗੁਰੂ ਵਾਹਿਗੁਰੂ ਮੂੰਹੋਂ ਨਿਕਲਦਾ ਰਹਿੰਦਾ ਹੈ। ਗੁਰਮੁਖਾਂ ਨੂੰ ਪਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਮਨਮੁਖ ਭਰਮ ਭੁਲੇਖੇ ਵਿੱਚ ਪਿਆ ਰਹਿੰਦਾ ਹੈ ਤੇ ਗੁਰਮੁਖਾਂ ਨੂੰ ਪਰਤੀਤ ਬਣ ਜਾਂਦੀ ਹੈ, ਜਿਹੜੇ ਗੁਰੂ ਵਾਲੇ ਪਾਸੇ ਮੁਖ ਕਰਕੇ ਤੁਰਦੇ ਨੇ। ਜਿਹੜੇ ਆਮ ਮੁਹਾਰੇ, ਜਿਸ ਤਰ੍ਹਾਂ ਕਿਸੇ ਦਾ ਦਿਲ ਕਰੇ ਕਰੋ ਜੀ, ਕਿਸੇ ਨੂੰ ਟੋਕਣ ਦੀ ਲੋੜ ਨਹੀਂ ਜੀ, ਰੋਕਣ ਦੀ ਲੋੜ ਨਹੀਂ ਜੀ, ਜਿਸ ਤਰ੍ਹਾਂ ਕਿਸੇ ਦਾ ਮਨ ਕਰੇ। ਬਸ ਇਹ ਜਿਹੜੇ ਨੇ ਜਿਸ ਤਰ੍ਹਾਂ ਮਨ ਕਰੇ ਕਰਨ ਵਾਲੇ, ਆਪ ਮੁਹਾਰੇ ਚੱਲਣ ਵਾਲੇ, ਇਹਨਾਂ ਨੂੰ ਗੁਰੂ ਜੀ ਮਨਮੁਖਾਂ ਦੇ ਦਰਜਾ, ਮਨਮੁਖ ਭਰਮ ਭੁਲਾਇਆ। ਉਹ ਭਰਮ ਭੁੱਲੇ ਪਏ ਰਹਿੰਦੇ ਨੇ, ਆਪਣੀ ਮਨਮਰਜ਼ੀ ਕਰਦੇ ਰਹਿੰਦੇ ਨੇ। ਪਰ ਗੁਰਮੁਖਾਂ ਨੂੰ ਪਰਤੀਤ ਹੈ ਹਰ ਜੀਉ, ਗੁਰਮੁਖਾਂ ਨੂੰ ਪਰਤੀਤ ਹੁੰਦੀ ਹੈ। ਸੁਣ ਸੁਣ ਜੀਵਿਆ ਭਾਈ, ਨਿਹਚਲ ਪਾਇਆ ਥਾਉ। ਉਹ ਬਾਣੀ ਸੁਣ ਸੁਣ ਕੇ ਜਿਉਂਦੇ ਨੇ, ਆਤਮਿਕ ਜ਼ਿੰਦਗੀ ਜਿਉਂਦੇ ਨੇ। ਉਹ ਸੁਣ ਸੁਣ ਜੀਵਿਆ ਭਾਈ, ਨਿਹਚਲ ਪਾਇਆ ਥਾਉ। ਨਾ ਹਲਣ ਵਾਲਾ ਥਾਂ ਪ੍ਰਾਪਤ ਕਰ ਲੈਂਦੇ ਨੇ ਪ੍ਰਭੂ ਦੇ ਨਾਮ ਵਿੱਚ। ਗੁਰੂ ਦੀ ਬਾਣੀ ਉਹਨਾਂ ਨੂੰ ਇੱਕ ਐਸਾ ਥਾਂ ਮਿਲਦਾ ਹੈ ਕਿ ਪੋਥੀ ਪਰਮੇਸ਼ਰ ਕਾ ਥਾਨ ਮਿਲ ਜਾਂਦਾ ਹੈ, ਫਿਰ ਮਨ ਟਿਕ ਜਾਂਦਾ ਹੈ। ਜਿਸ ਪਰਤੀਤ ਨ ਆਵਈ ਭਾਈ, ਸੋ ਜੀਅੜਾ ਜਲ ਜਾਉ। ਪਰ ਜਿਨ੍ਹਾਂ ਨੂੰ ਪਰਤੀਤ ਨਹੀਂ ਆਉਂਦੀ, ਯਕੀਨ ਨਹੀਂ ਆਉਂਦਾ, ਵਿਸ਼ਵਾਸ ਨਹੀਂ ਬਣਦਾ, ਉਹ ਜੀਵਾਤਮਾ ਸੜਦਾ ਭੁੱਜਦਾ ਰਹਿੰਦਾ ਹੈ। ਤੋ ਇਹ ਵਿਸ਼ਾ ਚੱਲਦਾ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।